ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Sharan Boha। ਜਿਹੜੇ ਜਿਹੜੇ ਬੱਚਿਆਂ ਨੇ ਪ੍ਰੋਸੈਸ ਸਰਵਰ ਦੀਆਂ ਬਾਈ ਪੋਸਟਾਂ ਫਿਲ ਕੀਤੀਆਂ ਹੋਈਆਂ ਨੇ, ਉਹਨਾਂ ਦੀ ਤਿਆਰੀ ਲਈ ਆਪਾਂ ਲਗਭਗ ਸਾਰੀ ਦੀ ਸਾਰੀ ਕੰਪਲੀਟ ਸ਼ਾਰਟ ਦੇ ਵਿੱਚ ਆਪਾਂ ਪੰਜਾਬੀ ਵਿਆਕਰਨ ਦੀ ਵੀਡੀਓ ਲੈ ਕੇ ਆਏ ਹਾਂ। ਸੋ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਬਿਲਕੁਲ ਹੀ ਸੌਖੇ ਢੰਗ ਨਾਲ ਮੈਂ ਇਹ ਵਿਆਕਰਨ ਦੀ ਵੀਡੀਓ ਤਿਆਰ ਕਰ ਰਿਹਾ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਸੋ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ ਹੈਗੇ, ਆਪਾਂ ਸਟਾਰਟ ਕਰ ਦਿਆਂਗੇ ਪੰਜਾਬੀ ਬੋਲੀ ਤੋਂ। ਹਾਂ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਮੇਰੀ ਇਸ ਵੀਡੀਓ ਦੇ ਵਿੱਚ ਜੇ ਤੁਹਾਨੂੰ ਇੱਕ ਨੰਬਰ ਵੀ ਆਉਂਦਾ ਨਾ, ਇੱਕ ਨੰਬਰ ਵੀ ਬਹੁਤ ਹੈ। ਠੀਕ ਹੈ, ਮੈਂ ਨਹੀਂ ਕਹਿੰਦਾ ਹੈਗਾ ਵੀ ਮੇਰੀ ਪੂਰੀ ਵੀਡੀਓ ਦੇ ਵਿੱਚੋਂ ਸਾਰੇ ਦੇ ਸਾਰੇ ਸਵਾਲ ਆਉਣਗੇ। ਪੂਰੀ ਵੀਡੀਓ ਦੇ ਵਿੱਚੋਂ ਇੱਕ ਸਵਾਲ ਵੀ ਤੁਹਾਡੇ ਕੰਮ ਦਾ ਆ ਗਿਆ ਜਾਂ ਪੇਪਰ ਵਿੱਚ ਆ ਗਿਆ, ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੋਊਗੀ, ਕਿਉਂਕਿ ਇੱਕ ਨੰਬਰ ਨਾਲ ਹੀ ਮੈਰਿਟ ਵੱਧ ਜਾਂਦੀ ਹੈ। ਸੋ ਆਪਾਂ ਸਟਾਰਟ ਕਰਨ ਲੱਗੇ ਹਾਂ, ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ ਅਤੇ ਪੂਰੀ ਦੀ ਪੂਰੀ ਵਿਆਕਰਨ ਲਗਭਗ ਜੋ ਜੋ ਮੈਨੂੰ ਲੱਗਿਆ ਵੀ ਇਹ ਆ ਸਕਦੀ ਹੈ, ਮੈਂ ਉਹ ਉਹ Topic ਤੁਹਾਡੇ ਸਾਹਮਣੇ ਲੈ ਕੇ ਆਇਆ। ਪੰਜਾਬੀ ਬੋਲੀ। ਪੰਜਾਬੀ ਬੋਲੀ ਦੀ ਲਿਪੀ ਦਾ ਨਾਮ ਹੈ ਗੁਰਮੁਖੀ ਲਿਪੀ ਹੈ। ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਅੱਠ ਵਰਗਾਂ ਵਿੱਚ ਲਿਖਿਆ ਜਾਂਦਾ ਹੈ। ਠੀਕ ਹੈ, ਇਹ ਤੁਸੀਂ ਫੋਟੋ ਦੇਖ ਸਕਦੇ ਹੋਗੇ। ਗੁਰਮੁਖੀ ਲਿਪੀ ਦੀ ਇਸ ਵਰਣਮਾਲਾ ਨੂੰ ਅੱਠ ਵਰਗਾਂ ਵਿੱਚ ਇਉਂ ਲਿਖਿਆ ਜਾਂਦਾ ਹੈ, ਜਿਵੇਂ ਦੇਖੋ, ਪਹਿਲਾ ਜਿਹੜਾ ਊੜਾ ਆੜਾ ਈੜੀ ਸੱਸਾ ਹਾ, ਇਹ ਮੁੱਖ ਵਰਗ ਹੋ ਗਿਆ। ਉਸ ਤੋਂ ਬਾਅਦ ਜਿਹੜਾ ਦੂਜੀ ਲਾਈਨ ਹੈਗੀ ਕੱਕਾ ਖੱਖਾ ਗੱਗਾ ਘੱਘਾ ਇੱਕ ਵਰਗ ਹੋ ਗਿਆ। ਉਸ ਤੋਂ ਤੀਜੀ ਲਾਈਨ ਹੋ ਗਈ, ਇਹ ਤੁਸੀਂ ਪੜ੍ਹ ਸਕਦੇ ਹੋ, ਚਵਰਗ ਹੋ ਗਿਆ। ਚੌਥੀ ਲਾਈਨ ਹੋ ਗਈ ਟਵਰਗ ਹੋ ਗਿਆ। ਉਸ ਤੋਂ ਬਾਅਦ ਪੰਜਵੀਂ ਲਾਈਨ ਹੈ ਜੋ ਉਹ ਤਵਰਗ ਹੋ ਗਿਆ। ਛੇਵੀਂ ਲਾਈਨ ਆ ਉਹ ਪਵਰਗ ਹੋ ਗਿਆ। ਸੱਤਵੀਂ ਲਾਈਨ ਹੈ ਅੰਤਮ ਵਰਗ ਹੈ। ਅੱਠਵੀਂ ਲਾਈਨ ਹੈ ਉਹ ਨਵੀਨ ਵਰਗ ਹੈ। ਠੀਕ ਹੈ, ਸੋ ਇਹ ਤੁਸੀਂ ਧਿਆਨ ਨਾਲ ਦੇਖ ਲੈਣਾ। ਉਸ ਤੋਂ ਬਾਅਦ ਗੁਰਮੁਖੀ ਲਿਪੀ ਵਿੱਚ ਗੁਰਮੁਖੀ ਲਿਪੀ ਵਿੱਚ ਦਸ ਲਗਾਂ ਮਾਤਰਾ ਨੇਗੀਆਂ। ਠੀਕ ਹੈ, ਉਹ ਤੁਸੀਂ ਦੇਖ ਸਕਦੇ ਹੋਗੇ। ਸਭ ਤੋਂ ਪਹਿਲਾਂ ਆ ਗਿਆ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ। ਅਤੇ ਇਹ ਆਪਣੀਆਂ ਦਸ ਮਾਤਰਾ ਨੇ। ਕੁਐਸਚਨ ਆ ਸਕਦਾ ਕਿ ਆਪਣੀ ਗੁਰਮੁਖੀ ਲਿਪੀ ਵਿੱਚ ਲਗਾ ਦੀ ਗਿਣਤੀ ਕਿੰਨੀ ਹੋ ਸਕਦੀ ਹੈ? ਦਸ ਹੈਗੀ। ਉਸ ਤੋਂ ਬਾਅਦ ਆ ਗਏ ਆਪਾਂ ਸਵਰ। ਸਵਰ ਕੀ ਹੁੰਦੇ ਨੇ? ਸਵਰ ਉਹ ਅੱਖਰ ਹੁੰਦੇ ਉਹ ਅੱਖਰ ਹੁੰਦੇ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਫੇਫੜਿਆਂ ਵਿੱਚੋਂ ਨਿਕਲਣ ਵਾਲੀ ਪੌਣ ਧਾਰਾ ਨੂੰ ਬਿਨਾਂ ਕਿਸੇ ਰੁਕਾਵਟ ਦੇ ਬਾਹਰ ਕੱਢਿਆ ਜਾਵੇ, ਉਸ ਨੂੰ ਸਵਰ ਕਿਹਾ ਜਾਂਦਾ। ਜਿਹੜੇ ਆਪਾਂ ਜਿੱਦਾਂ ਕਿ ਆਪਣੇ ਜਿਹੜੇ ਫੇਫੜਿਆਂ 'ਚੋਂ ਹਵਾ ਨਿਕਲਦੀ, ਉਹ ਸਿੱਧੀ ਨਿਕਲਦੀ ਹੈ, ਜਿਵੇਂ ਊੜਾ, ਆੜਾ, ਈੜੀ। ਇਹਦੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ ਬੋਲਣ ਦੇ ਵਿੱਚ। ਇਹਨਾਂ ਸ਼ਬਦਾਂ, ਤਿੰਨਾਂ ਅੱਖਰਾਂ ਨੂੰ ਬੋਲਣ 'ਚ ਕੋਈ ਰੁਕਾਵਟ ਨਹੀਂ ਆਉਂਦੀ, ਉਹਨਾਂ ਨੂੰ ਸਵਰ ਕਿਹਾ ਜਾਂਦਾ।
ਠੀਕ ਹੈ, ਉਸ ਤੋਂ ਬਾਅਦ ਵਿਅੰਜਨ। ਠੀਕ ਹੈ, ਵਿਅੰਜਨ ਉਹ ਅੱਖਰ ਹੁੰਦੇ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਅੰਗ ਫੇਫੜਿਆਂ ਉਚਾਰਨ ਸਮੇਂ ਅੰਗ ਫੇਫੜਿਆਂ ਵਿੱਚੋਂ ਨਿਕਲਣ ਵਾਲੀ ਪੌਣ ਧਾਰਾ ਨੂੰ ਕਿਸੇ ਨਾ ਕਿਸੇ ਉਚਾਰਨ ਸਥਾਨ 'ਤੇ ਰੁਕਾਵਟ ਪਾਉਂਦੇ ਹਨ। ਜਦੋਂ ਆਪਾਂ ਕੁਛ ਬੋਲਦੇ ਹਾਂ ਤਾਂ ਆਪਾਂ ਨੂੰ ਬੋਲਣ ਦੇ ਵਿੱਚ ਰੁਕਾਵਟ ਪੈਦਾ ਹੁੰਦੀ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਅੰਜਨ। ਠੀਕ ਹੈ, ਆਪਣੇ ਜਿਹੜੇ ਸਵਰ ਨੇ ਉਹ ਤਿੰਨ ਨੇ, ਊੜਾ, ਆੜਾ, ਈੜੀ। ਉਸ ਤੋਂ ਬਾਅਦ ਹੁਣ ਆਪਾਂ ਵਿਅੰਜਨ ਦੀ ਗੱਲ ਕਰ ਰਹੇ ਹਾਂਗੇ। ਠੀਕ ਹੈ, ਇਹ ਵਿਅੰਜਨ ਦਾ ਆਪਾਂ ਨੇ Topic ਨਹੀਂ ਬਣਿਆ ਸ਼ਾਇਦ। ਅਤੇ ਜਿਵੇਂ ਪਵਰਗ ਧੁਨੀਆਂ ਨੂੰ ਉਚਾਰਨ ਲਈ ਦੋਵੇਂ ਬੁੱਲ੍ਹ ਆਪਸ ਵਿੱਚ ਜੁੜਦੇ ਹਨ, ਇਸੇ ਤਰ੍ਹਾਂ ਹੀ ਉਚਾਰਨ ਅੱਖਰਾਂ ਨੂੰ ਦੋ ਹੋਠੀ ਧੁਨੀਆਂ ਕਿਹਾ ਜਾਂਦਾ ਹੈ। ਜਿਵੇਂ ਵਰਣਮਾਲਾ ਵਿੱਚ ਸੱਸਾ, ਸੱਸੇ ਤੋਂ ਲੈ ਕੇ ਡਾੜੇ ਤੱਕ ਬੱਤੀ ਵਿਅੰਜਨ ਬਣਦੇ ਨੇ ਆਪਣੇ। ਠੀਕ ਹੈ, ਸਮਝ ਆ ਗਈ ਹੋਣੀ। ਸੱਸੇ ਤੋਂ ਲੈ ਕੇ ਡਾੜੇ ਤੱਕ ਇਹਨਾਂ ਨੂੰ ਬੋਲਣ ਦੇ ਵਿੱਚ ਰੁਕਾਵਟ ਆਉਂਦੀ ਹੈ, ਜਿਵੇਂ ਸੱਸਾ, ਹਾਹਾ, ਕੱਕਾ, ਵੀ ਮਤਲਬ ਕਿ ਸਿੱਧੇ ਨਹੀਂ, ਜਿਵੇਂ ਆਪਾਂ ਊੜਾ ਬੋਲਦੇ ਨੇ, ਊੜਾ ਸਿੱਧੇ ਹੀ ਆਪਣੇ ਮੂੰਹ ਚੋਂ ਆਵਾਜ਼ ਨਿਕਲੀ, ਕੋਈ ਰੁਕਾਵਟ ਨਹੀਂ ਆਈ। ਠੀਕ ਹੈ, ਉਹ ਕਿਹੜੇ ਹੋ ਗਏ? ਉਹ ਸਵਰ ਹੋ ਗਏ। ਅਤੇ ਵਿਅੰਜਨ ਕਿਹੜੇ ਹੋ ਗਏ? ਜਿਨ੍ਹਾਂ ਨੂੰ ਬੋਲਣ ਦੇ ਵਿੱਚ ਰੁਕਾਵਟ ਆਉਂਦੀ ਹੈ। ਠੀਕ ਹੈ, ਉਹ ਹੋ ਗਏ ਵਿਅੰਜਨ। ਵਿਅੰਜਨ ਕਿੰਨੇ ਨੇ? ਜਿਹੜੇ ਸਵਰ ਨੇ ਉਹ ਆਪਣੇ ਤਿੰਨ ਨੇ, ਊੜਾ, ਆੜਾ, ਈੜੀ। ਉਸ ਤੋਂ ਬਾਅਦ ਵਿਅੰਜਨ ਨੇ ਜਿਹੜੇ ਸੱਸੇ ਤੋਂ ਲੈ ਕੇ ਡਾੜੇ ਤੱਕ, ਉਹ ਬੱਤੀ ਨੇ। ਲਗਾਖਰ ਸ਼ਬਦਾਂ ਦੇ ਉਚਾਰਨ ਨੂੰ ਗਹੁ ਨਾਲ ਵੇਖਿਆਂ ਪਤਾ ਲੱਗਦਾ ਹੈ ਕਿ ਪਹਿਲਾਂ ਅੱਖਰ ਬੋਲਦੇ ਹਨ, ਫਿਰ ਲਗਾ ਅਤੇ ਉਪਰੰਤ ਲਗਾਖਰ। ਲਗਾ ਨਾਲ ਚੱਲਣ ਵਾਲੇ ਅੱਖਰਾਂ ਜਾਂ ਚਿੰਨ੍ਹਾਂ ਨੂੰ ਲਗਾਖਰ ਕਿਹਾ ਜਾਂਦਾ ਹੈ। ਠੀਕ ਹੈ, ਗੁਰਮੁਖੀ ਲਿਪੀ ਦੇ ਵਿੱਚ ਤਿੰਨ ਲਗਾਖਰ ਨੇ, ਬਿੰਦੀ, ਟਿੱਪੀ, ਅੱਧਕ। ਜਿਵੇਂ ਹੁਣ ਜ਼ਿਆਦਾ ਡੀਪਲੀ ਨਹੀਂ ਜਾਣਾ, ਜੇ ਮੈਂ ਜ਼ਿਆਦਾ ਡੀਪਲੀ ਚੱਲ ਗਿਆ ਵੀ ਬਿੰਦੀ ਦੀ ਆਵਾਜ਼ ਕਿਵੇਂ ਨਿਕਲਦੀ ਹੈ, ਟਿੱਪੀ ਦੀ ਆਵਾਜ਼ ਕਿਵੇਂ ਨਿਕਲਦੀ ਹੈ, ਅੱਧਕ ਦੀ ਕਿਵੇਂ ਨਿਕਲਦੀ ਹੈ, ਕਿਉਂਕਿ ਤੁਸੀਂ ਭੁੱਲ ਜਾਣਾ। ਜਿਹੜੇ ਜਿਹੜੇ ਮਤਲਬ ਕਿ ਬੇਸਿਕ ਹੀ ਅੱਠਵੀਂ ਤੱਕ ਦਾ ਹੀ ਸਿਲੇਬਸ ਕਰ ਰਹੇ ਨੇ, ਉਹਨਾਂ ਲਈ ਮੈਂ ਜ਼ਿਆਦਾ ਡੀਪਲੀ ਨਹੀਂ ਜਾਣਾ ਚਾਹੁੰਦਾ। ਸੋ ਤਾਂ ਕਰਕੇ ਸਿਰਫ ਨੋਰਮਲ ਹੀ ਆਪਾਂ ਇਸ ਲਗਾਖਰ ਆਮ ਨੋਰਮਲੀ ਸਮਝ ਲਓ ਤੁਸੀਂ। ਜੇ ਕਈ ਵਾਰੀ ਕੁਐਸਚਨ ਆਉਂਦਾ ਵੀ ਆਪਣੇ ਇੱਦਾਂ ਹੀ ਕੁਐਸਚਨ ਆਊਗਾ ਵੀ ਲਗਾਖਰ ਕਿੰਨੇ ਨੇ, ਪੰਜਾਬੀ ਬੋਲੀ ਦੇ ਵਿੱਚ ਲਗਾਖਰ ਕਿੰਨੇ ਨੇ, ਤਾਂ ਤਿੰਨ ਹੀ ਆਉਣਗੇ, ਬਿੰਦੀ, ਟਿੱਪੀ, ਅੱਧਕ। ਸੋ ਆਪਾਂ ਅੱਗੇ ਗੱਲ ਕਰਨ ਲੱਗਿਆ ਨਾਂਵ। ਕਿਸੇ ਵਿਅਕਤੀ, ਜੀਵ, ਥਾਂ, ਵਸਤੂ, ਹਾਲਾਤ, ਗੁਣ, ਭਾਵ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਨਾਂਵ ਕਿਹਾ ਜਾਂਦਾ ਹੈ, ਜਿਵੇਂ ਰਸੋਈ, ਇਲਾਇਚੀ, ਆਮਚੂਰ ਆਦਿ। ਠੀਕ ਹੈ, ਨਾਂਵ ਨੇ ਜਿਹੜੇ ਨਾਂਵ ਜਿਹੜਾ ਉਹ ਪੰਜ ਪ੍ਰਕਾਰ ਦੇ ਹੁੰਦੇ ਹਨ: ਆਮ ਨਾਂਵ ਜਾਂ ਜਾਤੀਵਾਚਕ ਨਾਂਵ, ਖਾਸ ਨਾਂਵ, ਇਕੱਠਵਾਚਕ ਨਾਂਵ, ਭਾਵਵਾਚਕ ਨਾਂਵ, ਪਦਾਰਥਵਾਚਕ ਨਾਂਵ। ਹੁਣ ਸਮਝ ਆ ਗਈ? ਨਾਂਵ ਹੈ ਜਿਹੜਾ ਉਹ ਆਪਣੇ ਪੰਜ ਪ੍ਰਕਾਰ ਦੇ, ਕਿਸੇ ਵੀ ਵਿਅਕਤੀ, ਜੀਵ, ਥਾਂ, ਵਸਤੂ, ਹਾਲਾਤ, ਗੁਣ, ਭਾਵ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਨਾਂਵ ਕਿਹਾ ਜਾਂਦਾ ਹੈ। ਜਦੋਂ ਆਪਾਂ ਕਿਸੇ ਲਈ ਵਰਤਦੇ ਹਾਂ, ਠੀਕ ਹੈ, ਜਿਵੇਂ ਕਿਸੇ ਬੰਦੇ ਦਾ ਨਾਂ ਲੈਂਦੇ ਹਾਂ, ਉਹ ਨਾਂਵ ਹੋ ਗਿਆ, ਜਾਂ ਆਪਾਂ ਕਿਸੇ ਲਈ, ਠੀਕ ਹੈ, ਕਹਿ ਦਿੰਦੇ ਆਪਾਂ ਉਹ ਬੰਦਾ ਕਿਵੇਂ ਹੈ, ਉਹ ਉਹ ਹੋ ਗਿਆ ਨਾਂਵ ਹੋ ਗਿਆ, ਉਹ ਉਹ ਵੀ ਨਾਂਵ ਹੈ। ਠੀਕ ਹੈ, ਕੁਛ ਵੀ ਲਾ ਲਓ, ਉਹ ਸਾਰੇ ਨਾਂਵ ਆ ਗਏ।
ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਨਾਂਵ ਕਿੰਨੀ ਪ੍ਰਕਾਰ ਦਾ ਹੈ, ਪੰਜ ਪ੍ਰਕਾਰ ਦਾ, ਠੀਕ ਹੈ। ਨਾਂਵ ਦਾ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਕਿਸੇ ਲਈ ਕਿਸੇ ਵਸਤੂ ਜਾਂ ਥਾਂ, ਹਾਲਾਤ, ਗੁਣ, ਭਾਵ ਲਈ ਵਰਤੇ ਜਾਣ ਵਾਲੇ ਸ਼ਬਦ ਨੂੰ ਨਾਂਵ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਗੱਲ ਕਰਨ ਲੱਗਿਆ ਪੜਨਾਂਵ। ਨਾਮ ਦੀ ਥਾਂ 'ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਿਹਾ ਜਾਂਦਾ, ਜਿਵੇਂ ਮੈਂ, ਅਸੀਂ, ਤੂੰ, ਇਹ, ਉਹ, ਆਪਸ, ਤੁਸੀਂ। ਬੋਲੀ ਦੀ ਸੁੰਦਰਤਾ ਨੂੰ ਮੁੱਖ ਰੱਖਦੇ ਹੋਏ ਕਿਸੇ ਵਾਕ ਵਿੱਚ ਨਾਂਵ ਦੀ ਵਰਤੋਂ ਕੇਵਲ ਇੱਕ ਵਾਰ ਕੀਤੀ ਜਾਂਦੀ ਹੈ, ਉਸ ਦੀ ਥਾਂ 'ਤੇ ਪੜਨਾਂਵ ਦੀ ਵਰ ਪੜਨਾਂਵ ਹੀ ਵਰਤਿਆ ਜਾਂਦਾ। ਮੰਨ ਲਓ ਆਪਾਂ ਇੱਕ ਵਾਰ ਕਿਸੇ ਦਾ ਨਾਮ ਲੈਂਦੇ ਹੈਗੇ, ਠੀਕ ਹੈ, ਵੀ ਜਿਵੇਂ ਮੰਨ ਲਓ ਰਾਮ ਮੇਰਾ ਪੱਕਾ ਮਿੱਤਰ ਹੈ। ਉਸ ਤੋਂ ਬਾਅਦ ਅਗਲੀ ਵਿੱਚ ਲਿਖਦੇ ਹਾਂ ਉਹ ਬਹੁਤ ਸੁੰਦਰ ਹੈ, ਉਸਦਾ ਕੱਦ ਬਹੁਤ ਲੰਬਾ ਹੈ, ਠੀਕ ਹੈ, ਅਤੇ ਉਹ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਹੈ। ਉਸ ਤੋਂ ਬਾਅਦ ਆਪਾਂ ਉਹਦਾ ਵਾਰ-ਵਾਰ ਨਾਮ ਨਹੀਂ ਲੈਣਾ, ਉਹ ਜਿਹੜਾ ਸ਼ਬਦ ਵਰਤ ਰਹੇ ਹੈਗੇ ਉਹ ਪੜਨਾਂਵ ਹੋ ਗਿਆ, ਠੀਕ ਹੈ। ਤਾਂ ਗੱਲ ਤੁਹਾਨੂੰ ਸਮਝ ਆ ਗਈ ਹੋਊਗੀ। ਜਦੋਂ ਆਪਾਂ ਨਾਂਵ ਹੈ ਜਿਹੜਾ ਉਹ ਇੱਕ ਵਾਰੀ ਹੀ ਵਰਤਣਾ ਹੁੰਦਾ, ਕੋਈ ਪੈਰਾ ਲਿਖ ਰਹੇ ਹਾਂ, ਨਾਂਵ ਇੱਕ ਵਾਰ ਵਰਤਣਾ, ਉਸ ਤੋਂ ਬਾਅਦ ਇਹ ਉਹ ਜੋ ਵਰਤਣਾ ਗਾ ਮਤਲਬ ਕਿ ਉਹ ਪੜਨਾਂਵ ਹੋ ਗਿਆ। ਹਾਂ, ਜੇ ਆਪਾਂ ਵਾਰ-ਵਾਰ ਕਿਸੇ ਬੰਦੇ ਦਾ ਨਾਮ ਲੈ ਕੇ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਲੱਗਦਾ ਨਹੀਂ ਅਜੀਬ ਜਿਹਾ ਲੱਗਦਾ ਵੀ ਹਾਂ ਯਾਰ ਆਪਾਂ ਵਾਰ-ਵਾਰ ਕਿਸੇ ਦਾ ਨਾਮ ਲੈਂਦੇ ਹੈਗੇ। ਆਪਾਂ ਉਸ ਤੋਂ ਬਾਅਦ ਉਸ ਉਸ ਦੀ ਜਗ੍ਹਾ ਦੇ ਉੱਤੇ ਉਹ, ਇਹ, ਇਹ ਵਰਤਣ ਲੱਗ ਜਾਂਦੇ ਹੈਗੇ, ਉਸਨੂੰ ਪੜਨਾਂਵ ਕਿਹਾ ਜਾਂਦਾ। ਜਿਹੜਾ ਪੜਨਾਂਵ ਹੈ ਇਹਦੀਆਂ ਛੇ ਕਿਸਮਾਂ ਹੁੰਦੀਆਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਪੁਰਖਵਾਚਕ ਪੜਨਾਂਵ, ਨਿੱਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ। ਜ਼ਿਆਦਾ ਆਪਾਂ ਡੀਪਲੀ ਜਾਣਾ ਨਹੀਂ ਕਿਉਂਕਿ ਅੱਠਵੀਂ ਬੇਸ ਦਾ ਇੰਨਾ ਕੁ ਹੀ ਆਉਣਾ ਗਾ। ਸੋ ਆਪਾਂ ਨੇ ਅਗਲੀਆਂ ਜਿਹੜੀਆਂ ਵੀਡੀਓ ਲੈ ਕੇ ਆਉਣੀਆਂ ਨੇਗੀਆਂ ਪੀ ਟ੍ਰਿਪਲ ਐਸ ਬੀ ਦੇ ਲਈ, ਉਹਦੇ ਵਿੱਚ ਆਪਾਂ ਇੱਕ ਇੱਕ Topic ਪੂਰਾ ਡੂੰਘਾਈ ਦੇ ਨਾਲ ਪੜ੍ਹਾਉਣਾ ਗਾ, ਇੱਕ ਇੱਕ Topic. ਜਿਹੜੇ ਜਿਹੜੇ ਬੱਚੇ ਮੇਰੇ ਨਾਲ ਚੈਨਲ 'ਤੇ ਜੁੜ ਰਹੇ ਨੇ, ਆਪਾਂ ਕੋਈ ਵੀ ਪੋਸਟ ਆਊਗੀ ਉਹਨਾਂ ਦੀ ਆਪਾਂ ਵਧੀਆ ਲੈਵਲ ਤੋਂ ਤਿਆਰੀ ਕਰਾਉਣੀ ਆ। ਇਹ ਆਪਣੀ ਸਟਾਰਟਿੰਗ ਆ ਲਈ। ਪਹਿਲਾਂ ਮੈਂ ਨਹੀਂ ਤਿਆਰੀ ਕਰਾਉਂਦਾ ਸੀ, ਪਰ ਮੈਨੂੰ ਜਿੱਦਾਂ ਜਿੱਦਾਂ ਰਿਸਪੌਂਸ ਮਿਲ ਰਿਹਾ, ਬੱਚਿਆਂ ਦੇ ਕਮੈਂਟ ਆ ਰਹੇ ਨੇ, ਮੈਸੇਜ ਆ ਰਹੇ ਨੇ, ਉਸ ਤਰ੍ਹਾਂ ਆਪਾਂ ਇਸ ਤੋਂ ਵੀ ਵਧੀਆ, ਠੀਕ ਹੈ, ਬੋਰਡ 'ਤੇ ਤਿਆਰੀ ਕਰਵਾਵਾਂਗੇ, ਬਿਲਕੁਲ ਹੀ ਫ੍ਰੀ, ਕੋਈ ਪੈਸਾ ਨਹੀਂ ਲੈਣਾ। ਜਿੰਨਾ ਹੋ ਸਕੇ ਆਪਾਂ ਬੈਸਟ ਤੋਂ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਹੁਣ ਪਤਾ ਲੱਗ ਹੀ ਜਾਊਗਾ ਨਾਂਵ ਪੜਨਾਂਵ ਦੀਆਂ ਛੇ ਕਿਸਮਾਂ ਹੁੰਦੀਆਂ ਨੇਗੀਆਂ, ਠੀਕ ਹੈ। ਦੁਬਾਰਾ ਫਿਰ ਦੱਸਣ ਲੱਗਿਆ: ਪੁਰਖਵਾਚਕ ਪੜਨਾਂਵ, ਨਿੱਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ। ਜਿਹੜੇ ਜਿਹੜੇ ਬੱਚੇ ਤਿਆਰੀ ਕਰ ਰਹੇ ਨੇ, ਸੋ ਇਹ ਆਪਣਾ ਸਿੰਪਲ ਜਿਹੇ ਦੇ ਵਿੱਚ ਮੈਂ ਪੀ ਡੀ ਐਫ ਤਿਆਰ ਕੀਤਾ ਹੋਇਆ, ਤੁਸੀਂ ਉਤਾਰ ਵੀ ਸਕਦੇ ਹੋਗੇ ਕਿਉਂਕਿ ਵਾਰ-ਵਾਰ ਤੁਸੀਂ ਪੜ੍ਹਨ ਦੇ ਲਈ ਤੁਹਾਡੇ ਸਾਰਿਆਂ ਦੇ ਯਾਦ ਹੋ ਜੂ ਸਿੰਪਲ ਵਾਈਜ਼ ਦੇ। ਉਸ ਤੋਂ ਬਾਅਦ ਆ ਗਿਆ ਵਿਸ਼ੇਸ਼ਣ। ਨਾਂਵ ਜਾਂ ਪੜਨਾਂਵ ਦੇ ਗੁਣ, ਔਗਣ ਜਾਂ ਗਿਣਤੀ ਮਿਣਤੀ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ ਵਾਲੇ ਸ਼ਬਦਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਲਾਲ ਪਗੜੀ, ਤੇਜ਼ ਘੋੜਾ, ਠੀਕ ਹੈ, ਚਲਾਕ ਥਾਣੇਦਾਰ।
ਚਲਾਕ ਥਾਣੇਦਾਰ, ਇਹ ਦਵਾਤ। ਲਾਲ, ਤੇਜ਼, ਚਲਾਕ, ਇਹ ਆਦਿ ਵਿਸ਼ੇਸ਼ਣ ਨੇ। ਜਿਹੜਾ ਹੁਣ ਆਪਾਂ ਕੋਈ ਚੀਜ਼ ਦੱਸਦੇ, ਲਾਲ ਪਗੜੀ, ਵੀ ਉਹ ਉਹਦੀ ਜਿਹੜੀ ਪੱਗ ਦੀ ਹੈ, ਉਹਦੀ ਇਹ ਉਹਨੇ ਵਿਸ਼ੇਸ਼ਤਾ ਦੱਸੀ ਹੈ ਵੀ ਲਾਲ ਰੰਗ ਦੀ ਹੈ, ਠੀਕ ਹੈ, ਇਹ ਵਿਸ਼ੇਸ਼ਣ ਹੋ ਗਿਆ। ਹੁਣ ਤੇਜ਼ ਘੋੜਾ, ਘੋੜਾ ਭੱਜਿਆ ਜਾ ਰਿਹਾ ਤਾਂ ਉਹਨੂੰ ਕਹਿ ਰਿਹਾ ਵੀ ਬਹੁਤ ਤੇਜ਼ ਜਾ ਰਿਹਾ, ਤੇਜ਼ ਉਹਦੀ ਵਿਸ਼ੇਸ਼ਤਾ ਹੋ ਗਈ ਘੋੜੇ ਦੀ। ਚਲਾਕ ਥਾਣੇਦਾਰ, ਆਪਾਂ ਨੂੰ ਪਤਾ ਲੱਗ ਗਿਆ ਵੀ ਜਿਹੜਾ ਥਾਣੇਦਾਰ ਆ ਬਹੁਤ ਚਲਾਕ ਹੈ, ਇਹ ਉਹਦੀ ਵਿਸ਼ੇਸ਼ਤਾ ਹੈਗੀ। ਇਹ ਦਵਾਤ, ਠੀਕ ਹੈ, ਇਹ ਦਵਾਤ ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਦਵਾਤ ਹੈ। ਜਿਹਦੀ ਜਿਹੜੀ ਵਿਸ਼ੇਸ਼ਤਾ ਨੂੰ ਦੱਸੇ ਉਹ ਵਿਸ਼ੇਸ਼ ਵਿਸ਼ੇਸ਼ਣ ਹੋ ਗਿਆ। ਉਸ ਤੋਂ ਬਾਅਦ ਵਿਸ਼ੇਸ਼ਣ ਪੰਜ ਤਰ੍ਹਾਂ ਦੇ ਹੁੰਦੇ ਹਨ: ਗੁਣਵਾਚਕ ਵਿਸ਼ੇਸ਼ਣ, ਸੰਖਿਆ ਗਿਣਤੀਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਜਾਂ ਮਿਣਤੀਵਾਚਕ ਵਿਸ਼ੇਸ਼ਣ, ਅਨਿਸ਼ਚੈਵਾਚਕ ਪਰ ਵਿਸ਼ੇਸ਼ਣ, ਪੜਨਾਂਵੀ ਵਿਸ਼ੇਸ਼ਣ। ਇਹਨਾਂ ਸਾਰਿਆਂ ਨੂੰ ਆਪਾਂ ਜਿਹੜਾ ਡੂੰਘਾਈ ਦੇ ਨਾਲ ਹੈ ਉਹ ਅਗਲੀਆਂ ਵੀਡੀਓ ਦੇ ਵਿੱਚ ਇੱਕ ਇੱਕ Topic ਲੈ ਕੇ, ਇੱਕ ਇੱਕ ਤਿਆਰ ਕਰਾ ਕੇ ਬੋਰਡ ਦੇ ਉੱਤੇ ਸਪੈਸ਼ਲੀ ਆਪਾਂ ਤਿਆਰ ਕਰਾਂਗੇ। ਆਪਣਾ ਬੋਰਡ ਵੀ ਜਲਦੀ ਹੀ ਆ ਜਾਊਗਾ। ਸੋ ਟਰਾਈ ਕਰ ਰਹੇ ਹਾਂ ਆਪਾਂ ਬੋਰਡ 'ਤੇ ਫੇਸ ਟੂ ਫੇਸ ਗੱਲ ਕਰਕੇ ਤੁਹਾਨੂੰ ਕਰਾਈਏ, ਜਿਨ ਲਾਈਵ ਕਲਾਸ ਵੀ ਲਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਹੁਣ ਤੁਹਾਨੂੰ ਪਤਾ ਲੱਗ ਗਿਆ ਉਹ ਵਿਸ਼ੇਸ਼ਣ ਪੰਜ ਤਰ੍ਹਾਂ ਦੇ ਹੁੰਦੇ ਹਨ। ਉਸ ਤੋਂ ਬਾਅਦ ਕਿਰਿਆ। ਕਿਸੇ ਵਸਤੂ ਜਾਂ ਜੀਵ ਦੇ ਕੰਮ ਨੂੰ ਕਾਲ ਸਹਿਤ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਜਦੋਂ ਕਿਸੇ ਵਸਤੂ 'ਤੇ ਜਾਂ ਮਤਲਬ ਕਿ ਕੋਈ ਕੰਮ ਚੱਲ ਰਿਹਾ, ਉਹਦੀ ਆਪਾਂ ਨੇ ਇਹ ਦੱਸਣਾ ਗਾ ਵੀ ਇਹ ਕਦੋਂ ਹੋਇਆ, ਕਿਸ ਟਾਈਮ ਹੋਇਆ, ਉਹਨਾਂ ਸਾਰਿਆਂ ਨੂੰ ਕਿਰਿਆ ਕਿਹਾ ਜਾਂਦਾ ਗਾ। ਜਿਵੇਂ ਹੁਣ ਮੰਨ ਲਓ ਕਿਰਿਆ ਕਿਹਨੂੰ ਕਿਹਾ ਜਾਂਦਾ? ਜੋ ਕੰਮ ਹੋ ਰਿਹਾ ਹੁੰਦਾ, ਠੀਕ ਹੈ, ਵੀ ਕੋਈ ਕੰਮ ਹੋ ਰਿਹਾ ਉਹਨੂੰ ਕਿਰਿਆ ਕਿਹਾ ਜਾਂਦਾ। ਹਰਮਨ ਸਕੂਲ ਜਾਂਦਾ ਹੈ, ਹਰਮਨ ਸਕੂਲ ਗਿਆ ਹੈ, ਹਰਮਨ ਸਕੂਲ ਜਾਵੇਗਾ, ਇਹ ਵੱਖ ਵੱਖ ਗੱਲਾਂ ਹੋ ਗਈਆਂ। ਹਰਮਨ ਸਕੂਲ ਜਾਂਦਾ ਹੈ ਤਾਂ ਕਿਰਿਆ ਹੋ ਰਹੀ ਹੈ ਵੀ ਉਹ ਸਕੂਲ ਜਾ ਰਿਹਾ। ਹਰਮਨ ਸਕੂਲ ਗਿਆ ਹੈ ਵੀ ਮਤਲਬ ਕਿ ਕਿਰਿਆ ਹੋ ਚੁੱਕੀ ਹੈ, ਪਹੁੰਚ ਗਿਆ ਸਕੂਲ। ਅਤੇ ਹਰਮਨ ਸਕੂਲ ਜਾਵੇਗਾ, ਮਤਲਬ ਇਹ 'ਚ ਕੀ ਹੈ, ਹਰੇਕ ਕਿਰਿਆ ਸ਼ੁਰੂ ਹੋਣੀ ਹੈ, ਹਰਮਨ ਨੇ ਸਕੂਲ ਜਾਣਾ। ਤਿੰਨ ਤਰ੍ਹਾਂ ਦੀਆਂ ਕਿਰਿਆ ਨੇ, ਠੀਕ ਹੈ। ਇਹਨਾਂ ਵਾਕਾਂ ਵਿੱਚ ਸ਼ਬਦ ਇਹਨਾਂ ਵਾਕਾਂ ਵਿੱਚ ਸ਼ਬਦ ਜਾਂਦਾ ਹੈ, ਗਿਆ ਹੈ ਅਤੇ ਜਾਏਗਾ ਹਰਮਨ ਦੇ ਸਕੂਲ ਜਾਣ ਦੇ ਕੰਮ ਨੂੰ ਕਾਲ ਸਹਿਤ ਦੱਸਦੇ ਹਨ, ਇਸ ਲਈ ਇਹ ਕਿਰਿਆ ਹਨ। ਹੁਣ ਤੁਹਾਨੂੰ ਗੱਲ ਸਮਝ ਆ ਗਈ ਕਿਰਿਆ ਕੀ ਹੁੰਦੀ ਹੈ। ਜੋ ਕਿਸੇ ਦੇ, ਠੀਕ ਹੈ, ਪ੍ਰੈਜ਼ੈਂਟ ਬਾਰੇ ਦੱਸੇ, ਪਾਸਟ ਬਾਰੇ ਦੱਸੇ, ਫਿਊਚਰ ਬਾਰੇ ਦੱਸੇ, ਉਹ ਸਾਰੀਆਂ ਕਿਰਿਆ ਹੋ ਗਈਆਂ, ਠੀਕ ਹੈ। ਉਸ ਤੋਂ ਬਾਅਦ ਕਾਲ ਆ ਗਿਆ। ਕਾਲ ਤੋਂ ਭਾਵ ਹੈ ਉਸ ਸਮੇਂ ਤੋਂ ਹੈ ਜਿਸ ਵਿੱਚ ਕਿਰਿਆ ਦਾ ਕੋਈ ਕੰਮ ਹੁੰਦਾ ਹੈ। ਕਾਲ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਪਹਿਲ ਨੰਬਰ ਇੱਕ 'ਤੇ ਭੂਤਕਾਲ, ਆਪਾਂ ਉਹ ਵੀ ਪੜ੍ਹਦੇ ਹੁੰਦੇ ਸੀਗੇ। ਭੂਤਕਾਲ, ਬੀਤੇ ਸਮੇਂ ਨੂੰ ਭੂਤਕਾਲ ਕਿਹਾ ਜਾਂਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਕਿਰਿਆ ਦਾ ਕੰਮ ਬੀਤੇ ਸਮੇਂ ਵਿੱਚ ਹੋਇਆ। ਜਿਵੇਂ ਮੈਂ ਲੇਖ ਲਿਖਿਆ ਹੈ, ਉਹ ਰੋਟੀ ਖਾਂਦਾ ਸੀ, ਮਤਲਬ ਕਿ ਕੰਮ ਹੋ ਗਿਆ, ਬੀਤ ਗਿਆ, ਉਹਨੇ ਰੋਟੀ ਖਾ ਲਈ ਤਾਂ ਸਮਝੋ ਬੀਤ ਗਿਆ। ਅਤੇ ਉਹਨੇ ਲੇਖ ਲਿਖਿਆ ਸੀ ਵੀ ਉਹ ਕੰਮ ਹੋ ਚੁੱਕਿਆ, ਠੀਕ ਹੈ। ਉਹਨੂੰ ਕੀ ਕਹਿੰਦੇ ਨੇ? ਜਿਹੜਾ ਕੰਮ ਹੋ ਚੁੱਕਿਆ ਹੋਵੇ, ਖਤਮ ਹੋ ਗਿਆ ਹੋਵੇ, ਉਹਨੂੰ ਭੂਤਕਾਲ ਕਹਿੰਦੇ ਨੇ। ਉਸ ਤੋਂ ਬਾਅਦ ਵਰਤਮਾਨ ਕਾਲ।
ਚਾਲੂ ਸਮੇਂ ਨੂੰ ਵਰਤਮਾਨ ਕਿਹਾ ਜਾਂਦਾ ਹੈ। ਇਸ ਤੋਂ ਮਾਲੂਮ ਹੁੰਦਾ ਹੈ ਕਿ ਕਿਰਿਆ ਦਾ ਕੰਮ ਅਜੋਕੇ ਸਮੇਂ ਵਿੱਚ ਹੋ ਰਿਹਾ ਹੈ ਜਾਂ ਨਿੱਤ ਹੁੰਦਾ ਰਹਿੰਦਾ ਹੈ। ਮੈਂ ਲੇਖ ਲਿਖਦਾ ਹਾਂ, ਉਹ ਰੋਟੀ ਖਾ ਰਿਹਾ ਹੈ। ਮਤਲਬ ਕਿ ਲੇਖ ਲਿਖਣ ਲੱਗ ਰਿਹਾ ਬੰਦਾ, ਬੱਚਾ, ਸਟੂਡੈਂਟ, ਠੀਕ ਹੈ। ਉਹ ਰੋਟੀ ਖਾ ਰਿਹਾ ਹੈ, ਮਤਲਬ ਉਹ ਰੋਟੀ ਖਾ ਰਿਹਾ, ਮਤਲਬ ਕੰਮ ਚੱਲ ਰਿਹਾ, ਪ੍ਰੈਜ਼ੈਂਟ ਦੇ ਵਿੱਚ ਕੰਮ ਚੱਲ ਰਿਹਾ, ਮਤਲਬ ਕਿ ਵਰਤਮਾਨ ਵਿੱਚ ਕੰਮ ਚੱਲ ਰਿਹਾ। ਉਹਨੂੰ ਕੀ ਕਿਹਾ ਜਾਂਦਾ ਜਿਹੜਾ ਵਰਤਮਾਨ ਕਾਲ ਦੇ ਵਿੱਚ, ਮਤਲਬ ਜਿਹੜਾ ਹੁਣ ਕੰਮ ਹੋਣ ਲੱਗ ਰਿਹਾ ਇਸ ਟਾਈਮ 'ਤੇ, ਜਿਵੇਂ ਮੈਂ ਹੁਣ ਇਸ ਟਾਈਮ 'ਤੇ ਪੜ੍ਹਾ ਰਿਹਾ ਜਾਂ ਤੁਹਾਨੂੰ ਮੈਂ ਇਹ ਦੱਸ ਰਿਹਾ, ਤਾਂ ਇਹ ਵਰਤਮਾਨ ਕਾਲ ਹੈ ਕਿ ਮੈਂ ਤੁਹਾਨੂੰ ਪੜ੍ਹਾ ਰਿਹਾ। ਤੁਸੀਂ ਇਸ ਜਿਸ ਟਾਈਮ ਵੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਉਹ ਉਸ ਟਾਈਮ ਵਰਤਮਾਨ ਕਾਲ ਹੈ। ਉਹ ਜਿਹੜੀ ਟਾਈਮ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਸਮਝੋ ਉਹ ਚੱਲ ਰਹੀ ਹੈ। ਜਦੋਂ ਤੁਸੀਂ ਵੀਡੀਓ ਦੇਖ ਕੇ ਹਟ ਗਏ, ਠੀਕ ਹੈ, ਉਹ ਕੀ ਹੋ ਗਿਆ, ਮਤਲਬ ਵੀਡੀਓ ਖਤਮ ਹੋ ਗਈ, ਉਹ ਭੂਤਕਾਲ ਹੋ ਗਿਆ। ਹੁਣ ਭਵਿੱਖ ਕਾਲ, ਮਤਲਬ ਕਿ ਜਿਹੜੀ ਮੇਰੀ ਵੀਡੀਓ ਆਉਣੀ ਹੈ ਹਲੇ, ਮਤਲਬ ਕਿ ਭਵਿੱਖ ਕਾਲ ਕੀ ਹੈ, ਤੁਸੀਂ ਸੋਚ ਰਹੇ ਹੋਵੋਗੇ ਵੀ ਸਰ ਨੇ ਕੋਈ ਵੀਡੀਓ ਨਹੀਂ ਪਾਈ, ਜਦੋਂ ਮੈਂ ਵੀਡੀਓ ਪਾਉਣਗੇ ਤਾਂ ਮੈਂ ਦੇਖੂੰਗਾ, ਉਹ ਭਵਿੱਖ ਕਾਲ ਬਾਰੇ ਤੁਸੀਂ ਸੋਚ ਰਹੇ ਹੋ। ਆਉਣ ਵਾਲੇ ਸਮੇਂ ਨੂੰ ਭਵਿੱਖ ਕਾਲ ਕਿਹਾ ਜਾਂਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਕਿਰਿਆ ਦਾ ਕੰਮ ਆਉਣ ਵਾਲੇ ਸਮੇਂ ਵਿੱਚ ਹੋਵੇਗਾ। ਮੈਂ ਲੇਖ ਲਿਖਾਂਗਾ, ਉਹ ਰੋਟੀ ਖਾਏਗਾ, ਮਤਲਬ ਕਿ ਆਉਣ ਵਾਲੇ ਸਮੇਂ ਨੂੰ ਭਵਿੱਖ ਕਾਲ ਕਿਹਾ ਜਾਂਦਾ। ਤਿੰਨ ਕਾਲ ਹੁੰਦੇ ਨੇਗੇ, ਭੂਤਕਾਲ, ਵਰਤਮਾਨ ਕਾਲ, ਭਵਿੱਖ ਕਾਲ। ਭੂਤਕਾਲ ਦੇ ਵਿੱਚ ਜੋ ਕੰਮ ਹੋ ਚੁੱਕਿਆ ਹੋਵੇ, ਵਰਤਮਾਨ ਕਾਲ ਦੇ ਵਿੱਚ ਜੋ ਕੰਮ ਚੱਲ ਰਿਹਾ ਹੋਵੇ ਪ੍ਰੈਜ਼ੈਂਟ, ਉਸ ਨੂੰ ਵਰਤਮਾਨ ਕਾਲ ਹੈ। ਭਵਿੱਖ ਕਾਲ ਜੋ ਕੰਮ ਕਰਨਾ ਹੋਵੇ, ਜਾਂ ਮਤਲਬ ਕਿ ਮੈਂ ਵੀਡੀਓ ਬਣਾਊਂਗਾ, ਫਿਰ ਉਸ ਤੋਂ ਬਾਅਦ ਤੁਸੀਂ ਦੇਖੋਗੇ, ਇਹ ਫਿਊਚਰ ਦੀ ਗੱਲ ਹੈ, ਠੀਕ ਹੈ। ਮੈਂ ਹਾਲੇ ਵੀਡੀਓ ਬਣਾਈ ਨਹੀਂ, ਮੈਂ ਬਣਾਊਂਗਾ। ਜਾਂ ਤੁਸੀਂ ਹਾਲੇ ਪੇਪਰ ਦੇਣ ਜਾਣਾ ਗਾ, ਤੁਸੀਂ ਸੋਚ ਰਹੇ ਹੋ ਵੀ ਮੈਂ ਚੰਡੀਗੜ੍ਹ ਮੇਰਾ ਇੱਥੇ ਜਗ੍ਹਾ 'ਤੇ ਪੇਪਰ ਆਊ, ਕਿਵੇਂ ਆਊਗਾ, ਪਤਾ ਨਹੀਂ ਕੀ ਹੋਊਗਾ, ਉਹ ਸਾਰਾ ਭਵਿੱਖ ਕਾਲ ਹੋ ਗਿਆ। ਹੁਣ ਤੁਹਾਨੂੰ ਇਹ ਗੱਲ ਸਮਝ ਆ ਗਈ ਹੋਊਗੀ, ਜਮਾਂ ਸੌਖੇ ਢੰਗੀ ਢੰਗ ਨਾਲ ਮੈਂ ਤੁਹਾਨੂੰ ਚੀਜ਼ਾਂ ਸਮਝਾਉਣਾ ਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਨਾ, ਕਮੈਂਟ ਕਰੋ, ਮੈਨੂੰ ਰਿਸਪੋਂਸ ਮਿਲ ਰਿਹਾ, ਮੈਨੂੰ ਵਧੀਆ ਲੱਗ ਰਿਹਾ, ਫਿਰ ਮੈਂ ਵਧੀਆ ਤੋਂ ਵਧੀਆ ਤੁਹਾਨੂੰ ਹੋਰ ਵੀ Topic ਲੈ ਕੇ ਆਉਂਗਾ। ਜਿਹੜੇ ਜਿਹੜੇ ਇਹ ਤਾਂ ਇਕੱਲੀਆਂ ਬਾਈ ਪੋਸਟਾਂ ਨੇ, ਹੋਰ ਵੀ ਬਹੁਤ ਪੋਸਟ ਆਉਣਗੀਆਂ, ਮੈਂ ਉਹਨਾਂ ਨੂੰ ਬਿਲਕੁਲ ਹੀ ਇੰਨੇ ਢੰਗ ਨਾਲ, ਇੰਨੇ ਵਧੀਆ ਢੰਗ ਨਾਲ ਤੁਹਾਨੂੰ ਤਿਆਰੀ ਕਰਵਾਊਂਗਾ, ਤੁਹਾਨੂੰ ਕਿਸੇ ਅਕੈਡਮੀਆਂ 'ਚ ਪੈਸੇ ਦੇਣ ਦੀ ਲੋੜ ਨਹੀਂ। ਮੈਂ ਜਿੰਨਾ ਹੋ ਸਕਿਆ ਮੈਂ ਪੰਜਾਬੀ ਹੋ ਗਿਆ, ਠੀਕ ਹੈ, ਹਿਸਟਰੀ ਹੋ ਗਿਆ, ਪੋਲੀਟੀਕਲ ਹੋ ਗਿਆ, ਅਤੇ ਜੇ ਮੇਰਾ ਮਤਲਬ ਕਿ ਇੰਟਰਸਟ ਇਸ ਚੀਜ਼ ਵੱਲ ਹੋ ਗਿਆ, ਮੈਂ ਤੁਹਾਨੂੰ ਪੂਰਾ ਵਧੀਆ ਕਰਵਾਉਣਾ ਕੰਮ ਸਾਰਾ ਏ ਟੂ ਜ਼ੈਡ ਜਿੰਨਾ ਵੀ ਹੋ ਸਕਿਆ। ਸਟਾਰਟਿੰਗ ਹੈ ਹਾਲੇ ਮੇਰੀ ਇਹ, ਮੈਨੂੰ ਇੰਨਾ ਜ਼ਿਆਦਾ ਨਹੀਂ ਪਤਾ ਕੋਈ ਚੀਜ਼ਾਂ ਦਾ ਵੀਡੀਓ ਕਿਵੇਂ ਬਣਾਉਣੀ ਹੈ, ਕਿਹੜੀ ਚੀਜ਼ ਕਿਵੇਂ ਕਰਨੀ ਹੈ, ਕਿਵੇਂ ਅਪਲੋਡ ਕਰਨੀ ਹੈ, ਬਹੁਤ ਘੱਟ ਪਤਾ। ਮੈਂ ਬਸ ਨੋਰਮਲ ਜਿਹੀਆਂ ਬਣਾ ਬਣਾ ਸਿੱਟੀ ਜਾਂਦਾ, ਜਿਵੇਂ ਤੁਹਾਨੂੰ ਵਧੀਆ ਲੱਗੀ ਜਾਂਦੀ ਹੈ, ਜਿਵੇਂ ਮੈਨੂੰ ਰਿਸਪੋਂਸ ਮਿਲੀ ਜਾਂਦਾ, ਮੈਨੂੰ ਆਪ ਨੂੰ ਐਂ ਹੋਈ ਜਾਂਦਾ ਵੀ ਮੈਂ ਹੋਰ ਕੰਮ ਕਰਾਂ, ਮੈਨੂੰ ਵਧੀਆ ਲੱਗ ਰਿਹਾ, ਮੈਨੂੰ ਬਹੁਤ ਕਮੈਂਟ ਆ ਰਹੇ ਨੇ। ਸੋ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕਿਰਿਆ ਵਿਸ਼ੇਸ਼ਣ। ਕਿਰਿਆ ਜਾਂ ਵਿਸ਼ੇਸ਼ਣ ਦੇ ਭਾਵ, ਕਿਰਿਆ ਜਾਂ ਵਿਸ਼ੇਸ਼ਣ ਦੇ ਭਾਵਾਂ ਨੂੰ ਵਿਸ਼ੇਸ਼ ਕਰਨ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਆਖਿਆ ਜਾਂਦਾ ਹੈ। ਜਿਵੇਂ ਤੇਜ਼ ਤੁਰੋ, ਛੇਤੀ ਲਿਖੋ, ਖੂਬ ਪੜ੍ਹੋ, ਠੀਕ ਹੈ। ਤੇਜ਼, ਛੇਤੀ ਅਤੇ ਖੂਬ ਕਿਰਿਆ ਵਿਸ਼ੇਸ਼ਣ ਹਨ, ਠੀਕ ਹੈ। ਕਿਰਿਆ ਵਿਸ਼ੇਸ਼ਣ ਜਿਹੜੀ ਕਿਰਿਆ ਵਿਸ਼ੇਸ਼ਣ ਹੈ, ਕਿਰਿਆ ਜਾਂ ਵਿਸ਼ੇਸ਼ਣ ਦੇ ਭਾਵਾਂ ਨੂੰ ਵਿਸ਼ੇਸ਼ ਕਰਨ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਆਖਿਆ ਜਾਂਦਾ। ਜਿਵੇਂ ਤੇਜ਼ ਤੁਰੋ, ਛੇਤੀ ਲਿਖੋ, ਖੂਬ ਪੜ੍ਹੋ। ਤੇਜ਼, ਛੇਤੀ, ਖੂਬ ਕਿਰਿਆ ਵਿਸ਼ੇਸ਼ਣ। ਇਹ ਥੋੜ੍ਹਾ ਜਿਹਾ ਦੁਬਾਰੋਂ ਆ ਗਿਆ, ਕੀ ਹੋ ਗਿਆ? ਹੂੰ ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਅੱਗੇ ਆ ਗਿਆ। ਕਿਰਿਆ ਵਿਸ਼ੇਸ਼ਣ, ਕਿਰਿਆ ਜਾਂ ਵਿਸ਼ੇਸ਼ਣ ਦੇ ਭਾਵਾਂ ਨੂੰ ਵਿਸ਼ੇਸ਼ ਕਰਨ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਆਖਿਆ ਜਾਂਦਾ ਹੈ। ਜਿਵੇਂ ਤੇਜ਼ ਤੁਰੋ, ਛੇਤੀ ਲਿਖੋ, ਖੂਬ ਪੜ੍ਹੋ। ਠੀਕ ਹੈ, ਇਹਦੇ ਵਿੱਚ ਜਿਹੜਾ ਤੇਜ਼ ਹੈ, ਛੇਤੀ ਹੈ ਅਤੇ ਖੂਬ, ਇਹ ਕਿਰਿਆ ਵਿਸ਼ੇਸ਼ਣ ਨੇ। ਮਤਲਬ ਕਿ ਆਪਾਂ ਕਿਸੇ ਨੂੰ ਕਹਿ ਰਹੇ ਹਾਂ ਵੀ ਤੇਜ਼ ਤੁਰੋ, ਖੂਬ ਪੜ੍ਹੋ, ਠੀਕ ਹੈ, ਇਹ ਵਿਸ਼ੇਸ਼ਣ ਵਿਸ਼ੇਸ਼ਣ ਹੋ ਗਏ ਵੀ ਆਪਾਂ ਕੋਈ ਵਿਸ਼ੇਸ਼ ਗੱਲ ਕਹੀ ਆ ਉਹਨੂੰ। ਠੀਕ ਹੈ, ਅੱਗੇ ਜਿਹੜੇ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਨੇ, ਇਹਦੇ ਅੱਠ ਭੇਦ ਹੁੰਦੇ ਨੇ, ਅੱਠ ਪ੍ਰਕਾਰ ਹੁੰਦੇ ਨੇਗੇ। ਠੀਕ ਹੈ, ਪਹਿਲਾਂ ਤੇ ਕਾਲਵਾਚਕ ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਮਿਣਤੀਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆ ਜਾਂ ਗਿਣਤੀਵਾਚਕ ਕਿਰਿਆ ਵਿਸ਼ੇਸ਼ਣ, ਨਿਰਣੈਵਾਚਕ ਕਿਰਿਆ ਵਿਸ਼ੇਸ਼ਣ, ਕਾਰਕ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਤਾਕਦੀ ਕਿਰਿਆ ਵਿਸ਼ੇਸ਼ਣ। ਇਹ ਸਾਰੇ ਜਿਹੜੇ ਕਿਰਿਆ ਵਿਸ਼ੇਸ਼ਣ ਨੇਗੇ, ਠੀਕ ਹੈ, ਇਹ ਅੱਠ ਪ੍ਰਕਾਰ ਦੇ ਨੇਗੇ। ਇਹਨਾਂ ਨੂੰ ਆਪਾਂ ਡੂੰਘਾ ਪੜ੍ਹਾਂਗੇ ਅਤੇ ਤੁਹਾਨੂੰ ਇਹ ਥੋੜ੍ਹਾ ਜਿਹਾ ਹਾਲੇ ਔਖਾ ਲੱਗ ਰਿਹਾ ਹੋਊਗਾ, ਬਟ ਮੈਂ ਇਸ ਲਈ ਕਰਵਾ ਤੀ ਸੀ ਵੀ ਕਈ ਵਾਰੀ ਆ ਜਾਂਦੇ ਨੇਗੇ ਵਿੱਚ ਵੀ ਵਿਸ਼ ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਨੇ। ਬਸ ਇੰਨਾ ਕੀ ਕੁਐਸਚਨ ਆ ਸਕਦਾ, ਅੱਠ ਪ੍ਰਕਾਰ ਦੇ ਹੁੰਦੇ ਨੇ, ਜਾਂ ਕੋਈ ਇੱਕ ਲਿਖੋ, ਕਾਲਵਾਚਕ ਕਿਰਿਆ ਵਿਸ਼ੇਸ਼ਣ ਲਿਖ ਦਿਓ ਜਾਂ ਕੋਈ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਲਿਖ ਦਿਓ। ਇਸ ਤੋਂ ਬਾਅਦ ਸੰਬੰਧਕ ਆ ਗਿਆ। ਸੰਬੰਧਕ ਕੀ ਹੁੰਦੇ ਨੇ? ਉਹ ਸ਼ਬਦ ਉਹ ਸ਼ਬਦ ਜੋ ਨਾਂਵ ਜਾਂ ਪੜਨਾਂਵ ਪਿੱਛੇ ਲੱਗ ਕੇ ਉਸ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਦੱਸ ਨਾਲ ਦੱਸਦੇ, ਉਸ ਨੂੰ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਇਹ ਸੋਹਣ ਦਾ ਕੋਟ ਹੈ, ਦਵਾਤ ਦੇ ਵਿੱਚ ਸ਼ਾਹੀ ਹੈ। ਹੁਣ ਇਹ ਸੰਬੰਧ ਕੀ ਹੋ ਗਿਆ? ਸੋਹਣ ਦਾ ਸੰਬੰਧ ਕਿਹਦੇ ਨਾਲ ਬਣਾਤਾ? ਕੋਟ ਦਾ। ਵੀ ਮਤਲਬ ਕਿ ਸੋਹਣ ਦਾ ਕੋਟ ਹੈ ਇਹ, ਜਿਹੜਾ ਦਾ ਇਹ ਸੰਬੰਧਕ ਹੈ, ਇਹਨੇ ਸੰਬੰਧ ਬਣਾਇਆ। ਜਿਵੇਂ ਹੁਣ ਸੋਹਣ, ਜੇ ਆਪਾਂ ਦਾ ਕੱਟ ਦਈਏ, ਇਹਦੇ ਵਿੱਚ ਕਿਵੇਂ ਲੱਗੂਗਾ? ਇਹ ਸੋਹਣ ਕੋਟ ਹੈ, ਮਤਲਬ ਕਿ ਸਾਰੀ ਲਾਈਨ ਹੀ ਚੇਂਜ ਹੋ ਗਈ। ਕੀ ਬਣ ਗਿਆ? ਵੀ ਇਹ ਜਿਹੜਾ ਸੋਹਣ ਹੈ, ਇਹ ਕੋਟ ਹੈ। ਜੇ ਇਹਦੇ ਵਿੱਚ ਦਾ ਲਾਤਾ, ਇਹਦਾ ਕੀ ਬਣ ਗਿਆ? ਇਹ ਸੋਹਣ ਦਾ ਕੋਟ ਹੈ, ਜਿਹੜਾ ਸੰਬੰਧ ਬਣਾ ਰਿਹਾ। ਉਸ ਤੋਂ ਬਾਅਦ ਜਿਵੇਂ ਦਵਾਤ ਦੇ ਵਿੱਚ ਸਾਈ ਹੈ, ਜੇ ਆਪਾਂ ਇਹਦੇ ਵਿੱਚੋਂ ਦੇ ਕੱਟ ਦਈਏ, ਕੀ ਬਣ ਜੂਗਾ? ਦਵਾਤ ਵਿੱਚ, ਠੀਕ ਹੈ, ਇਹ ਦੋਨੇ ਜਿਹੜੇ ਸ਼ਬਦ ਨੇਗੇ ਦੇ ਵਿੱਚ, ਇਹ ਸੰਬੰਧਕ ਨੇ। ਜੇ ਆਪਾਂ ਦੋਨੇ ਸ਼ਬਦ ਕੱਟ ਦਈਏ ਸੰਬੰਧਕ ਦੇ, ਤਾਂ ਕੀ ਬਣ ਜੂ? ਦਵਾਤ ਸ਼ਾਹੀ ਹੈ। ਸਾਰੀ ਗੱਲ ਹੀ ਵਿਗੜ ਗਈ, ਉਲਟ ਹੋ ਗਈ। ਜਿਹੜਾ ਸੰਬੰਧ ਹੈ, ਸੰਬੰਧ ਨੇ ਇਹਦੀ ਲਾਈਨ ਦਾ ਅਰਥ ਹੀ ਬਦਲਤਾ। ਠੀਕ ਹੈ, ਸੰਬੰਧ ਲੱਗ ਕੇ ਵੀ ਦਵਾਤ ਦੇ ਵਿੱਚ ਸ਼ਾਹੀ ਹੈ, ਇਹ ਦੋ ਸੰਬੰਧਕ ਹੋ ਗਏ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਜਿਹੜਾ ਦੋ ਸੰਬੰਧਕ ਕਿਹਨੂੰ ਕਿਹਾ ਜਾਂਦਾ, ਜੋ ਵਾਕ ਜਾਂ ਸ਼ਬਦਾਂ ਦਾ ਵਿੱਚ ਐਡ ਹੋ ਕੇ ਜਿਹੜਾ ਵੀ ਗੱਲ ਬਣਾਉਂਦਾ ਹੈ, ਉਹਨੂੰ ਸੰਬੰਧਕ ਕਿਹਾ ਜਾਂਦਾ।
ਉਸ ਤੋਂ ਬਾਅਦ ਸੰਬੰਧਕ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ: ਪੂਰਕ ਸੰਬੰਧਕ, ਅਪੂਰਕ ਸੰਬੰਧਕ ਅਤੇ ਮਿਸ਼ਰਤ ਜਾਂ ਦੁਬਾਜਰੇ ਸੰਬੰਧਕ। ਆਪਾਂ ਜ਼ਿਆਦਾ ਡੀਪਲੀ ਨਹੀਂ ਜਾਣਾ, ਸਿਰਫ ਇੰਨਾ ਕੁ ਯਾਦ ਰੱਖਣਾ, ਸੰਬੰਧਕ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਗਿਆ ਯੋਜਕ। ਯੋਜਕ ਜ਼ਰੂਰ ਪੜ੍ਹ ਲਿਓ, ਪਿਛਲੀ ਵਾਰ ਵੀ ਆਇਆ ਸੀਗਾ, ਠੀਕ ਹੈ, ਵੀ ਯੋਜਕ ਕੀ ਹੈਗਾ। ਦੋ ਸ਼ਬਦਾਂ ਜਾਂ ਦੋ ਵਾਕਾਂ ਨੂੰ ਜੋੜਨ ਵਾਲੇ ਸ਼ਬਦਾਂ ਨੂੰ ਯੋਜਕ ਆਖਿਆ ਜਾਂਦਾ ਹੈ। ਜਿਵੇਂ ਮੋਹਨ ਸਿੰਘ ਨੇ ਆਖਿਆ ਕਿ ਮੈਂ ਕਾਲਜ ਨਹੀਂ ਆਵਾਂਗਾ। ਇਸ ਵਾਕ ਵਿੱਚ ਜਿਹੜਾ ਕੀ ਹੈ ਉਹ ਯੋਜਕ ਹੈ। ਮਤਲਬ ਕਿ ਦੇਖੋ, ਜਿਹੜਾ ਇੱਕ ਸ਼ਬਦ ਹੈ ਨਾ, ਉਹ ਦੋ ਦੋ ਵਾਕਾਂ ਨੂੰ ਜੋੜ ਰਿਹਾ ਹੈ, ਉਹਨੂੰ ਕੀ ਕਿਹਾ ਜਾਂਦਾ? ਯੋਜਕ। ਇਸੇ ਤਰ੍ਹਾਂ ਹੀ ਹੋਰ ਯੋਜਕ ਅਤੇ, ਪਰ, ਜੋ ਅਤੇ ਕਿਉਂਕਿ ਆਦਿ। ਇਹ ਜਿਹੜੇ ਸ਼ਬਦ ਨੇ ਇਹ ਸਾਰੇ ਯੋਜਕ ਨੇ, ਇਹ ਕਿ ਦੋ ਵਾਕਾਂ ਨੂੰ ਜੋੜ ਦਿੰਦੇ ਨੇ। ਅਤੇ ਲੱਗ ਕੇ ਜਦੋਂ ਕਈ ਵਾਰੀ ਆਪਾਂ ਕੋਈ ਲਾਈਨ ਲੰਬੀ ਹੋ ਜਾਂਦੀ ਹੈ ਜਾਂ ਕਈ ਵਾਰ ਕਿਸੇ ਵਾਰ-ਵਾਰ ਸ਼ਬਦ ਆ ਰਹੇ ਸੀ, ਐਂਡ 'ਤੇ ਲਿਖਣਾ ਗਾ, ਉਹਦੇ ਵਿੱਚ ਅਤੇ ਲੱਗ ਕੇ ਉਹ ਸ਼ਬਦ ਨੂੰ ਜੋੜਿਆ ਜਾਂਦਾ। ਠੀਕ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਤਲਬ ਕਿ ਯੋਜਕ ਕਿਹਾ ਜਾਂਦਾ ਹੈ। ਜਿਵੇਂ ਯੋਜਕ ਨੂੰ ਦੋ ਮੁੱਖ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਠੀਕ ਹੈ। ਸਮਾਨ ਯੋਜਕ, ਜਿਹੜਾ ਸਮਾਨ ਯੋਜਕ ਹੈ ਅੱਗੇ ਚਾਰ ਪ੍ਰਕਾਰ ਦਾ ਹੁੰਦਾ, ਅਧੀਨ ਯੋਜਕ ਅੱਗੇ ਇਹ ਸੱਤ ਪ੍ਰਕਾਰ ਦਾ ਹੁੰਦਾ। ਡੀਪਲੀ ਜਾਣ ਦੀ ਲੋੜ ਨਹੀਂ। ਸੋ ਇੰਨੀ ਕੁ ਆਪਣੀ ਵੀਡੀਓ ਸੀ। ਸੋ ਆਪਾਂ ਤੁਸੀਂ ਇਹ ਸਾਰੀ ਨੂੰ ਉਤਾਰ ਲਿਓ ਉਹ ਆਪਣੀ ਬੁੱਕ ਵਗੈਰਾ 'ਤੇ ਜਾਂ ਆਪਣੀ ਨੋਟਬੁੱਕ 'ਤੇ, ਜੋ ਵੀ ਤੁਸੀਂ ਜਿੱਥੇ ਤਿਆਰ ਕਰ ਰਹੇ ਹੋ ਉੱਥੇ ਤੁਸੀਂ ਸਿੰਪਲ ਵਾਈਜ਼ ਲਿਖ ਲਿਓ ਯੋਜਕ। ਜਿਵੇਂ ਮੰਨ ਲਓ ਕਿ ਇਹਦੇ ਵਿੱਚ ਆ ਗਿਆ ਯੋਜਕ ਕੀ ਹੈ। ਯੋਜਕ ਜਿਵੇਂ ਹੁਣ ਇੱਥੇ ਲਿਖਿਆ ਹੋਇਆ, ਯੋਜਕ ਕੀ ਹੈ? ਯੋਜਕ ਦੋ ਸ਼ਬਦਾਂ ਜਾਂ ਦੋ ਵਾਕਾਂ ਨੂੰ ਜੋੜਦਾ ਜੋ, ਉਹਨੂੰ ਯੋਜਕ ਕਿਹਾ ਜਾਂਦਾ। ਯੋਜਕ ਦੇ ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਯੋਜਕ ਦੋ ਪ੍ਰਕਾਰ ਦੇ ਹੁੰਦੇ ਨੇ, ਸਮਾਨ ਯੋਜਕ, ਅਧੀਨ ਯੋਜਕ, ਠੀਕ ਹੈ। ਯੋਜਕ ਅੱਗੇ ਸਮਾਨ ਯੋਜਕ ਅੱਗੇ ਚਾਰ ਪ੍ਰਕਾਰ ਵੰਡਿਆ ਹੁੰਦਾ, ਅਧੀਨ ਯੋਜਕ ਅੱਗੇ ਸੱਤ ਪ੍ਰਕਾਰ ਦਾ ਵੰਡਿਆ ਹੁੰਦਾ, ਠੀਕ ਹੈ। ਪੇਪਰ ਨੂੰ ਤੁਸੀਂ ਜਿੰਨਾ ਵੀ ਹੋ ਸਕਿਆ ਆਪਣਾ ਸੋਹਣਾ ਲਿਖਣ ਦੀ ਕੋਸ਼ਿਸ਼ ਕਰਿਓ। ਜਿੰਨਾ ਸਪੀਡ ਨਾਲ ਲਿਖੋਗੇ ਉਨਾ ਤੁਹਾਡੀ ਛੇਤੀ ਪੇਪਰ ਕੰਪਲੀਟ ਹੋਊਗਾ। ਡੇਢ ਘੰਟੇ ਦਾ ਟਾਈਮ ਬਹੁਤ ਛੋਟਾ ਗਾ, ਪੇਪਰ ਥੋੜ੍ਹਾ ਜਿਹਾ ਵੱਡਾ ਹੋ ਸਕਦਾ ਗਾ। ਅਤੇ ਐਪਲੀਕੇਸ਼ਨ ਆਉਣੀ ਹੈ ਇੱਕ, ਤੁਹਾਨੂੰ ਪਤਾ ਇੱਕ ਵਿਸ਼ਾ ਆਉਣਾ ਗਾ ਅਤੇ ਬਾਕੀ ਕੁਐਸਚਨ ਆਉਣੇ ਨੇ, ਪ੍ਰਸੰਗ ਸਹਿਤ ਵਿਆਖਿਆ ਲਈ ਇੱਕ ਕਵਿਤਾ ਆਉਣੀ ਹੈਗੀ। ਜਿਹੜੀ ਕਵਿਤਾ ਹੈਗੀ ਉਹਦੇ ਤੁਸੀਂ ਸਿਰਫ ਵਿਆਖਿਆ ਕਰ ਦਿਓ, ਜੇ ਤੁਹਾਨੂੰ ਉਸ ਕਵਿਤਾ ਬਾਰੇ ਨਹੀਂ ਪਤਾ ਵੀ ਕਿਸ ਦੀ ਲਿਖੀ ਹੋਈ ਹੈਗੀ, ਲਗਭਗ ਆਪਾਂ ਨੂੰ ਨਹੀਂ ਪਤਾ ਹੁੰਦਾ, ਦੀ ਵਿਆਖਿਆ ਵਧੀਆ ਢੰਗ ਨਾਲ ਕਰ ਦਿਓ ਵੀ ਆਹ ਬੁੱਕ ਕਵਿਤਾ ਹੈਗੀ ਅਤੇ ਇਹਦਾ ਇਹ ਅਰਥ ਬਣਦਾ ਗਾ, ਜਿੱਦਾਂ ਆਪਾਂ ਪਹਿਲਾਂ ਲਿਖਦੇ ਹੁੰਦੇ ਸੀਗੇ। ਉਸ ਤੋਂ ਬਾਅਦ ਇੱਕ ਉੱਪਰ ਪੈਰਾ ਆਉਣਾ, ਕਿਸੇ ਕਿਸੇ ਬਾਰੇ ਵੀ ਆ ਸਕਦਾ, ਉਹਦੇ ਵਿੱਚੋਂ ਹੀ ਲੱਭ ਕੇ ਕੁਐਸਚਨ ਲਿਖਣੇ ਨੇਗੇ। ਜਿੰਨਾ ਜਲਦੀ ਛੇਤੀ ਤੁਸੀਂ ਪੈੜਾ ਪੈਰਾ ਪੜ੍ਹੋਗੇ, ਉਨਾ ਛੇਤੀ ਤੁਸੀਂ ਮਤਲਬ ਕਿ ਉਹ ਕੁਐਸਚਨ ਕਰ ਸਕਦੇ ਹੋ ਕਿ ਪੈਰੇ ਨੂੰ ਪੂਰਾ ਧਿਆਨ ਨਾਲ ਪੜ੍ਹਨਾ, ਠੀਕ ਹੈ।
ਉਸ ਤੋਂ ਬਾਅਦ ਕੁਛ ਕੁਐਸਚਨ ਜਿਹੜੇ ਆਹੀ ਆਪਣਾ ਵਿਆਕਰਨ ਦੇ ਆਉਣੇ ਨੇ, ਉਹ ਵੀ ਤੁਸੀਂ ਧਿਆਨ ਨਾਲ ਪੜ੍ਹ ਕੇ ਆਨਸਰ ਲਿਖਣੇ ਨੇਗੇ, ਠੀਕ ਹੈ। ਅਤੇ ਕੱਲ੍ਹ ਨੂੰ ਆਪਾਂ ਦੁਬਾਰੋਂ ਪੇਪਰ ਰਿਵਾਈਜ਼ ਕਰਾ ਦਾਂਗੇ। ਜੇ ਤੁਸੀਂ ਕਮੈਂਟ ਕਰੋਗੇ ਵੀ ਪੇਪਰ ਨੂੰ ਲਿਖਣਾ ਕਿਵੇਂ ਆ, ਉਹੀ ਉਹੀ ਚੀਜ਼ਾਂ ਦੱਸਾਂਗੇ ਆਪਾਂ ਸਾਰੀਆਂ ਵੀ ਪੇਪਰ ਨੂੰ ਲਿਖਣਾ ਕਿਵੇਂ ਆ, ਕਿੱਦਾਂ ਤੁਸੀਂ ਕਰਨਾ ਗਾ, ਉਹ ਵੀਡੀਓ ਮੈਂ ਪਾ ਦੂੰਗਾ ਕੱਲ੍ਹ ਨੂੰ ਹੀ। ਦੀ ਐਡਮਿਟ ਦੀ ਪ੍ਰੋਬਲਮ ਆ ਰਹੀ ਹੈ ਐਡਮਿਟ ਕਾਰਡ ਦੇ ਵਿੱਚ, ਉਹ ਜ਼ਰੂਰ WhatsApp 'ਤੇ ਮੈਸੇਜ ਕਰ ਲਿਓ, ਜੇ ਸਾਡੇ ਤੋਂ ਹੱਲ ਹੋਇਆ ਜ਼ਰੂਰ ਹੱਲ ਕਰ ਦਾਂਗੇ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਮੈਂਟ ਕਰ ਦਿਆ ਕਰੋ, ਠੀਕ ਹੈ। ਜੋ ਵੀ ਤੁਹਾਡੇ ਮਨ 'ਚ ਆਉਂਦਾ, ਜੇ ਮੈਂ ਕੋਈ ਗਲਤੀ ਕੀਤੀ ਹੈ ਤਾਂ ਉਹ ਜ਼ਰੂਰ ਨੂੰ ਵੀ ਤੁਸੀਂ ਦੱਸਿਆ ਕਰੋ, ਸਰ ਤੁਸੀਂ ਇੱਥੇ ਗਲਤ ਪੜ੍ਹਾ ਦਿੱਤਾ, ਕਿਉਂਕਿ ਮੈਂ ਵੀ ਕੋਈ ਜ਼ਿਆਦਾ ਵੱਡਾ ਟੀਚਰ ਨਹੀਂ ਹੈਗਾ, ਸੋ ਤੁਹਾਡੇ ਵਰਗਾ ਹੀ ਹਾਂ ਮੈਂ। ਜੋ ਵੀ ਕੋਈ ਗਲਤੀ ਹੁੰਦੀ ਹੈ ਜ਼ਰੂਰ ਦੱਸੋ। ਸੋ ਸਾਰਿਆਂ ਦਾ ਧੰਨਵਾਦ।